ਵਾਕਈ ਦਾਤ ਮਾਰ ਮਾਰ ਮਾਰਿਆ ਉਹਨੇ, ਕੰਜਰਾਂ ਨੇ ਮਾਰਿਆ। ਮੈਨੂੰ ਪਤਾ ਲੱਗ ਗਿਆ ਸਾਰਾ ਹੀ, ਇਹ ਮੈਨੂੰ ਪਤਾ ਲੱਗ ਗਿਆ ਸਾਰਾ ਹੀ। ਇਹਨੂੰ ਮੈਂ ਕਿਹਾ ਨਾ ਕੇ ਨਾ ਲੜਿਆ ਕਰ ਗਲੀ ਗਵਾਂਢ ਨਾ, ਤੂੰ ਨਾ ਲੜਿਆ ਕਰ ਕੇ ਨਾ। ਆਜ ਮੈਨੂੰ ਵੇਖ ਤੇ ਲੈਣ ਦੇ, ਆਜ ਮੈਨੂੰ ਵੇਖ ਤੇ ਲੈਣ ਦੋ। ਮੇਰੇ ਕੋਲੋਂ ਪੁੱਤ ਆਇਆ ਕੱਲ, ਆਹ ਵੇਲੇ ਦਾ ਆਇਆ ਘਰੋਂ ਕੱਲ।
ਇੱਕ ਕੰਟਰੋਲ ਰੂਮ ਕਪੂਰਥਲਾ ਤੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਉਹ ਭੰਡਾਲਮੇਟ ਹਸਪੀਟਲ ਦੇ ਲਾਗੇ ਪਈ ਹੈ, ਜਿੱਥੇ ਉਹ ਨਾਮਾਲੂਮ ਵਿਅਕਤੀ ਦੀ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਭੁਲੱਥ ਸਾਡੇ ਸੁਰਿੰਦਰਪਾਲ ਜੀ ਔਰ ਐਸਐਚਓ ਢਿਲਵਾਂ ਜਿਹੜੇ ਆ ਉਹ ਤੁਰੰਤ ਮੌਕੇ 'ਤੇ ਗਏ ਔਰ ਉਹਨਾਂ ਨੇ ਉਸ ਬੋਡੀ ਦੀ ਆਇਡੈਂਟੀਫਿਕੇਸ਼ਨ ਕੀਤੀ। ਬੋਡੀ ਤੋਂ ਜਿਹਦਾ ਉਹ ਬੰਦੇ ਦਾ ਨਾਮ ਜਿਹੜਾ ਸੀ ਮਨਜੀਤ ਸਿੰਘ ਸਾਨੂੰ ਪਤਾ ਲੱਗਾ ਔਰ ਉਸ ਤੋਂ ਬਾਅਦ ਇਹਦਾ ਪਰਚਾ ਰਜਿਸਟਰ ਕੀਤਾ ਸੀ। ਪਰਚਾ ਰਜਿਸਟਰ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਦਰਮਿਆਨ ਸਾਨੂੰ ਇਹ ਪਤਾ ਲੱਗਾ ਕਿ ਇਹਦਾ ਜਿਹੜਾ ਕਤਲ ਹੈਗਾ ਉਹ ਸਿਮਰਨਦੀਪ ਜਿਹੜਾ ਸਿਮਰਨਜੀਤ ਜਿਹੜਾ ਲੜਕਾ ਹੈਗਾ ਉਹਨੇ ਕੀਤਾ ਹੈਗਾ। ਉਹ ਜਿਹੜਾ ਕਿ ਅ, ਜਨੋਆ ਪਿੰਡ ਦਾ ਰਹਿਣ ਵਾਲਾ ਸੀਗਾ, ਉੱਥੇ ਢਿਲਵਾਂ ਥਾਣੇ ਦੇ ਵਿੱਚ ਹੀ। ਤੋ ਉਹਨੂੰ ਪਰਚੋਂ ਪਰਸੋਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਡੀ ਟੀਮ ਨੇ ਜਿਹੜਾ ਅਰੈਸਟ ਕੀਤਾ ਹੈ ਔਰ ਇਹਦੇ 'ਤੇ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈ ਉਹ ਅਕਿਊਜ਼ਡ ਆ ਉਹ ਅਰੈਸਟ ਕਰ ਲਿਆ ਸੀ। ਇਹਦੀ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਹੈ ਕਿ ਇਹ ਜਿਹੜਾ ਅਕਿਊਜ਼ ਸੀਗਾ ਮਰਨ ਵਾਲੇ ਦੀ ਘਰ 'ਤੇ ਘਰ ਵਾਲੀ 'ਤੇ ਨਿਗਾਹ ਰੱਖਦਾ ਸੀਗਾ, ਉਹਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ ਅਤੇ ਉਹ ਇਹਨੂੰ ਰੋਕਦਾ ਸੀਗਾ। ਇਸ ਕਰਕੇ ਇਹਨੇ ਗੁੱਸੇ ਵਿੱਚ ਆ ਕੇ ਰੋਡ ਲੈ ਕੇ ਉਹਦੇ ਸਿਰ 'ਤੇ ਮਾਰੀ ਹੈ ਔਰ ਉਹਦਾ ਜਿਹੜਾ ਉਹ ਕਤਲ ਹੋ ਗਿਆ ਔਰ ਇੱਥੇ ਅਸੀਂ ਕੇਸ ਰਜਿਸਟਰ ਕਰਕੇ ਇਹਨੂੰ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ ਹੈ। ਅਰੈਸਟ ਤੋਂ ਬਾਅਦ ਇਹਦਾ ਰਿਮਾਂਡ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਜਿਹੜਾ ਅਸੀਂ ਹਾਸਲ ਕਰ ਲਿਆ। ਤੋ ਇਹ ਅੰਡਰ ਇਨਵੈਸਟੀਗੇਸ਼ਨ ਹੈ ਔਰ ਇਹਦੀ ਅਸੀਂ ਹੋਰ ਪੁੱਛਗਿੱਛ ਜਿਹੜੀ ਆ ਉਹ ਕਰ ਰਹੇ ਹਾਂ।
ਸਰ, ਰਿਲੇਸ਼ਨ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇਹਦਾ?
ਇਹਦੇ ਰਿਲੇਸ਼ਨ ਚਾਰ ਪੰਜ ਸਾਲ ਤੋਂ ਸੀਗੇ, ਚਾਰ ਪੰਜ ਸਾਲ ਤੋਂ ਰਿਲੇਸ਼ਨ ਸੀਗੇ।
ਤੇ ਇਹ ਘਰ ਵਾਲਿਆਂ ਨੂੰ ਕਿੱਦਾਂ ਪਤਾ ਲੱਗਾ?
ਘਰ ਵਾਲਿਆਂ ਨੇ ਦੇਖ ਲਿਆ ਸੀਗਾ, ਉਹਨੂੰ ਸ਼ੱਕ ਸੀਗਾ ਔਰ ਉਹਨੇ ਇਹਨੂੰ ਦੇਖ ਲਿਆ ਸੀ ਦੋ ਚਾਰ ਦਿਨ ਪਹਿਲਾਂ ਅਤੇ ਇਹਦੀ ਉਸ ਵੇਲੇ ਥੋੜ੍ਹੀ ਬਹੁਤੀ ਝਗ ਝਗੜਾ ਵੀ ਹੋਇਆ ਉਹਦੇ ਨਾਲ ਅਤੇ ਉੱਥੋਂ ਭੱਜ ਗਿਆ ਸੀਗਾ। ਉਸ ਤੋਂ ਬਾਅਦ ਇਹਨੇ ਉਹ ਚੀਜ਼ ਆਪਣੇ ਮਨ 'ਚ ਰੱਖੀ ਅਤੇ ਛੱਬੀ ਔਰ ਸਤਾਈ ਦੀ ਰਾਤ ਨੂੰ ਜਿਹੜਾ ਸੀਗਾ ਰੋਡ ਮਾਰ ਕੇ ਉਹਨੂੰ ਮਾਰ ਦਿੱਤਾ ਸੀ।
ਸਰ, ਜਨਾਨੀ ਦਾ ਵੀ ਹੱਥ ਹੈ ਵਿੱਚ ਇਸ ਕਤਲ ਮਾਮਲੇ 'ਚ?
ਇਹਦਾ ਇਨਵੈਸਟੀਗੇਟ ਕਰ ਰਹੇ ਹਾਂ, ਅਜੇ ਤੱਕ ਕੋਈ ਸਵਾ ਮਿਸਲ ਤਾਂ ਇੱਦਾਂ ਦੀ ਗੱਲ ਨਹੀਂ ਆਈ, ਬਾਕੀ ਅਸੀਂ ਦੇਖ ਰਹੇ ਹਾਂ।
ਤੇ ਸਰ, ਇਹ ਕੰਮ ਕੀ ਕਰਦਾ?
ਇਹ ਇੱਕ ਮਜ਼ਦੂਰੀ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ, ਉਹ ਵੀ ਮਿਹਨਤ।
ਤੇ ਮਰਨ ਵਾਲਾ ਉਹ ਵੀ ਮਜ਼ਦੂਰੀ ਦਾ ਕੰਮ ਕਰਦਾ?
ਕਿ ਉਹ ਇਕੱਠੇ ਕੰਮ ਤਾਂ ਨਹੀਂ ਕਰਦੇ, ਜਿੱਦਾਂ ਉਹ ਰਾਜ ਮਿਸਤਰੀ ਸੀਗੇ?
ਨਹੀਂ, ਇੱਦਾਂ ਨਹੀਂ, ਇੱਕੋ ਪਿੰਡ ਦੇ ਇੱਕੋ ਪਿੰਡ ਦੇ ਰਹਿਣ ਵਾਲੇ, ਹਾਂ, ਇੱਕੋ ਪਿੰਡ ਦੇ ਰਹਿਣ ਵਾਲੇ ਸੀ।
ਇਹਦਾ ਨਹੀਂ। ਤੇ ਗੁਆਂਢ ਦੇ ਵਿੱਚ ਤਾਂ ਨਹੀਂ, ਗੁਆਂਢ ਚ ਰਹਿੰਦੇ ਸੀ, ਗੁਆਂਢੀ ਉਹਨਾਂ ਦਾ? ਤੇ ਕੋਈ ਡੈੱਡ ਬੋਡੀ ਨੂੰ ਖੁਰਦ-ਬੁਰਦ ਕਰਨ ਦੀ ਵੀ ਕੁਛ ਇੱਦਾਂ ਦੀ ਸਾਹਮਣੇ ਆਈ ਹੈ ਕਿ ਉਸੇ ਜਗ੍ਹਾ ਤੇ ਜਿ- ਜਿਸ ਹਸਪੀਟਲ 'ਚ ਮਿਲੀ ਉਸੇ?
ਨਹੀਂ, ਇੱਦਾਂ ਦੀ ਕੋਈ ਨਹੀਂ, ਇੱਦਾਂ ਦੀ ਕੋਈ। ਹਾਂ, ਉੱਥੇ ਮਾਰਿਆ, ਉੱਥੇ ਪਿਆ ਸੀ।
ਸੀ।
ਅਤੇ ਕੋਈ ਐਡਿਕਸ਼ਨ ਵਗੈਰਾ ਕੁਛ ਇੱਦਾਂ ਦਾ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕੋਈ ਰਿਮਾਂਡ ਵਗੈਰਾ ਕੁਛ?
ਰਿਮਾਂਡ ਦੋ ਦਿਨ ਦਾ ਲਿਆ ਸੀ।
ਸਰ, ਨਸ਼ਾ ਨਸ਼ਾ ਦਾ ਤਾਂ ਨਹੀਂ ਆਦੀ ਸੀ ਕੋਈ?
ਨਹੀਂ, ਸ਼ਰਾਬ ਸ਼ਰੂਬ ਪੀਂਦੀ ਥੋੜ੍ਹਾ ਬਹੁਤ।
ਮਰ ਗਈ, ਦਾਤ ਮਾਰ ਮਾਰ ਮਾਰਿਆ ਉਹਨੇ, ਕੰਜਰਾਂ ਨੇ ਮਾਰਿਆ। ਮੈਨੂੰ ਪਤਾ ਲੱਗ ਗਿਆ ਸਾਰਾ ਹੀ, ਇਹ ਮੈਨੂੰ ਪਤਾ ਲੱਗ ਗਿਆ ਸਾਰਾ ਹੀ। ਇਹਨੂੰ ਮੈਂ ਕਿਹਾ ਨਾ ਕੇ ਨਾ ਲੜਿਆ ਕਰ ਗਲੀ ਗਵਾਂਢ ਨਾ, ਤੂੰ ਨਾ ਲੜਿਆ ਕਰ ਕੇ ਨਾ। ਹਾਏ ਨੀ ਮੈਨੂੰ ਵੇਖ ਤੇ ਲੈਣ ਦੇ, ਤੂੰ ਹਾਏ ਨੀ ਮੈਨੂੰ ਵੇਖ ਤੇ ਲੈਣ ਦੋ। ਮੇਰੇ ਕੋਲੋਂ ਪੁੱਤ ਆਇਆ ਕੱਲ, ਆਹ ਵੇਲੇ ਦਾ ਆਇਆ ਘਰੋਂ ਕੱਲ।
ਇੱਕ ਕੰਟਰੋਲ ਰੂਮ ਕਪੂਰਥਲਾ 'ਤੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਉਹ ਭੰਡਾਲਮੇਟ ਹਸਪੀਟਲ ਦੇ ਲਾਗੇ ਪਈ ਹੈ, ਜਿੱਥੇ ਉਹ ਨਾਮਾਲੂਮ ਵਿਅਕਤੀ ਦੀ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਭੁਲੱਥ ਸਾਡੇ ਸੁਰਿੰਦਰਪਾਲ ਜੀ ਔਰ ਐਸਐਚਓ ਢਿਲਵਾਂ ਜਿਹੜੇ ਆ ਉਹ ਤੁਰੰਤ ਮੌਕੇ 'ਤੇ ਗਏ ਔਰ ਉਹਨਾਂ ਨੇ ਉਸ ਬੋਡੀ ਦੀ ਆਇਡੈਂਟੀਫਿਕੇਸ਼ਨ ਕੀਤੀ। ਬੋਡੀ ਤੋਂ ਜਿਹਦਾ ਉਹ ਬੰਦੇ ਦਾ ਨਾਮ ਜਿਹੜਾ ਸੀ ਮਨਜੀਤ ਸਿੰਘ ਸਾਨੂੰ ਪਤਾ ਲੱਗਾ ਔਰ ਉਸ ਤੋਂ ਬਾਅਦ ਇਹਦਾ ਪਰਚਾ ਰਜਿਸਟਰ ਕੀਤਾ ਸੀ। ਪਰਚਾ ਰਜਿਸਟਰ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਦਰਮਿਆਨ ਸਾਨੂੰ ਇਹ ਪਤਾ ਲੱਗਾ ਕਿ ਇਹਦਾ ਜਿਹੜਾ ਕਤਲ ਹੈਗਾ ਉਹ ਸਿਮਰਨਦੀਪ ਜਿਹੜਾ ਸਿਮਰਨਜੀਤ ਜਿਹੜਾ ਲੜਕਾ ਹੈਗਾ ਉਹਨੇ ਕੀਤਾ ਹੈਗਾ। ਉਹ ਜਿਹੜਾ ਕਿ ਜਨੋਆ ਪਿੰਡ ਦਾ ਰਹਿਣ ਵਾਲਾ ਸੀਗਾ, ਉੱਥੇ ਢਿਲਵਾਂ ਥਾਣੇ ਦੇ ਵਿੱਚ ਹੀ। ਤੋ ਉਹਨੂੰ ਪਰਚੋਂ ਪਰਸੋਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਡੀ ਟੀਮ ਨੇ ਜਿਹੜਾ ਅਰੈਸਟ ਕੀਤਾ ਹੈ ਔਰ ਇਹਦੇ 'ਤੇ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈ ਉਹ ਅਕਿਊਜ਼ਡ ਆ ਉਹ ਅਰੈਸਟ ਕਰ ਲਿਆ ਸੀ। ਇਹਦੀ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਹੈ ਕਿ ਇਹ ਜਿਹੜਾ ਅਕਿਊਜ਼ ਸੀਗਾ ਮਰਨ ਵਾਲੇ ਦੀ ਘਰ 'ਤੇ ਘਰ ਵਾਲੀ 'ਤੇ ਨਿਗਾਹ ਰੱਖਦਾ ਸੀਗਾ, ਉਹਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ ਅਤੇ ਉਹ ਇਹਨੂੰ ਰੋਕਦਾ ਸੀਗਾ। ਇਸ ਕਰਕੇ ਇਹਨੇ ਗੁੱਸੇ ਵਿੱਚ ਆ ਕੇ ਰੋਡ ਲੈ ਕੇ ਉਹਦੇ ਸਿਰ 'ਤੇ ਮਾਰੀ ਹੈ ਔਰ ਉਹਦਾ ਜਿਹੜਾ ਉਹ ਕਤਲ ਹੋ ਗਿਆ। ਔਰ ਇੱਥੇ ਅਸੀਂ ਕੇਸ ਰਜਿਸਟਰ ਕਰਕੇ ਇਹਨੂੰ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਅਰੈਸਟ ਤੋਂ ਬਾਅਦ ਇਹਦਾ ਰਿਮਾਂਡ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਜਿਹੜਾ ਅਸੀਂ ਹਾਸਲ ਕਰ ਲਿਆ। ਤੋ ਇਹ ਅੰਡਰ ਇਨਵੈਸਟੀਗੇਸ਼ਨ ਹੈ ਔਰ ਇਹਦੀ ਅਸੀਂ ਹੋਰ ਪੁੱਛਗਿੱਛ ਜਿਹੜੀ ਆ ਉਹ ਕਰ ਰਹੇ ਹਾਂ।
ਸਰ, ਰਿਲੇਸ਼ਨ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਉਹਦਾ?
ਇਹਦੇ ਰਿਲੇਸ਼ਨ ਚਾਰ ਪੰਜ ਸਾਲ ਤੋਂ ਸੀਗੇ, ਚਾਰ ਪੰਜ ਸਾਲ ਤੋਂ ਰਿਲੇਸ਼ਨ ਸੀਗੇ।
ਤੇ ਇਹ ਘਰ ਵਾਲੇ ਨੂੰ ਕਿੱਦਾਂ ਪਤਾ ਲੱਗਾ?
ਘਰ ਵਾਲਿਆਂ ਨੇ ਦੇਖ ਲਿਆ ਸੀ, ਉਹਨੂੰ ਸ਼ੱਕ ਸੀਗਾ ਔਰ ਉਹਨੇ ਇਹਨੂੰ ਦੇਖ ਲਿਆ ਸੀ ਦੋ ਚਾਰ ਦਿਨ ਪਹਿਲਾਂ ਅਤੇ ਇਹਦੀ ਉਸ ਵੇਲੇ ਥੋੜ੍ਹੀ ਬਹੁਤੀ ਝਗ ਝਗੜਾ ਵੀ ਹੋਇਆ ਉਹਦੇ ਨਾਲ ਅਤੇ ਉੱਥੋਂ ਭੱਜ ਗਿਆ ਸੀਗਾ। ਉਸ ਤੋਂ ਬਾਅਦ ਇਹਨੇ ਉਹ ਚੀਜ਼ ਆਪਣੇ ਮਨ 'ਚ ਰੱਖੀ ਅਤੇ ਛੱਬੀ ਔਰ ਸਤਾਈ ਦੀ ਰਾਤ ਨੂੰ ਜਿਹੜਾ ਸੀਗਾ ਰੋਡ ਮਾਰ ਕੇ ਉਹਨੂੰ ਮਾਰ ਦਿੱਤਾ ਸੀ।
ਸਰ, ਜਨਾਨੀ ਦਾ ਵੀ ਹੱਥ ਹੈ ਵਿੱਚ ਇਸ ਕਤਲ ਮਾਮਲੇ 'ਚ?
ਇਹਦਾ ਇਨਵੈਸਟੀਗੇਟ ਕਰ ਰਹੇ ਹਾਂ, ਅਜੇ ਤੱਕ ਕੋਈ ਸਵਾ ਮਿਸਲ ਤਾਂ ਇੱਦਾਂ ਦੀ ਗੱਲ ਨਹੀਂ ਆਈ, ਬਾਕੀ ਅਸੀਂ ਦੇਖ ਰਹੇ ਹਾਂ।
ਤੇ ਸਰ, ਇਹ ਕੰਮ ਕੀ ਕਰਦਾ?
ਇਹ ਇੱਕ ਮਜ਼ਦੂਰੀ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ, ਉਹ ਵੀ ਮਿਹਨਤ ਮਜ਼ਦੂਰੀ।
ਤੇ ਮਰਨ ਵਾਲਾ ਉਹ ਵੀ ਮਜ਼ਦੂਰੀ ਦਾ ਕੰਮ ਕਰਦਾ?
ਕਿਤੇ ਇਕੱਠੇ ਕੰਮ ਤਾਂ ਨਹੀਂ ਕਰਦੇ, ਜਿੱਦਾਂ ਉਹ ਰਾਜ ਮਿਸਤਰੀ ਸੀਗੇ?
ਨਹੀਂ, ਇੱਦਾਂ ਨਹੀਂ, ਇੱਕੋ ਪਿੰਡ ਦੇ ਇੱਕੋ ਪਿੰਡ ਦੇ ਰਹਿਣ ਵਾਲੇ।
ਇਹਦਾ ਨਹੀਂ ਤੇ ਗੁਆਂਢ ਦੇ ਵਿੱਚ ਰਹਿ- ਨਹੀਂ, ਗੁਆਂਢ ਚ ਰਹਿੰਦੇ ਸੀ, ਗੁਆਂਢੀ ਉਹਨਾਂ ਦਾ?
ਹਾਂ, ਇੱਕੋ ਪਿੰਡ ਦੇ ਰਹਿਣ ਵਾਲੇ ਸੀ।
ਤੇ ਕੋਈ ਡੈੱਡ ਬੋਡੀ ਨੂੰ ਖੁਰਦ-ਬੁਰਦ ਕਰਨ ਦੀ ਵੀ ਕੁਛ ਇਦਾਂ ਦੀ ਸਾਹਮਣੇ ਆਈ ਹੈ ਕਿ ਉਸੇ ਜਗ੍ਹਾ ਤੇ ਜਿ- ਜਿਸ ਹਸਪੀਟਲ 'ਚ ਮਿਲੀ ਉਸੇ?
ਨਹੀਂ, ਇੱਦਾਂ ਦੀ ਕੋਈ ਨਹੀਂ, ਨਹੀਂ ਇੱਦਾਂ ਦੀ। ਹਾਂ, ਉੱਥੇ ਮਾਰਿਆ, ਉੱਥੇ ਪਿਆ ਸੀ ਇਹ।
ਉੱਥੇ ਕੋਈ ਐਡਿਕਸ਼ਨ ਵਗੈਰਾ ਕੁਛ ਇਦਾਂ ਦਾ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਹੈ, ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕੋਈ ਰਿਮਾਂਡ ਵਗੈਰਾ ਕੁਛ?
ਰਿਮਾਂਡ ਦੋ ਦਿਨ ਦਾ ਲਿਆ ਸੀ।
ਸਰ, ਨਸ਼ਾ ਨਸ਼ਾ ਦਾ ਤਾਂ ਨਹੀਂ ਆਦੀ ਜੀ ਕੋਈ?
ਨਹੀਂ, ਸ਼ਰਾਬ ਸ਼ਰੂਬ ਪੀਂਦੀ ਥੋੜ੍ਹਾ ਬਹੁਤ।
ਠੀਕ।